ਨੂੰ ਹਰ ਕਿਸਮ ਦਾ ਤਸ਼ੱਦਦ, ਟੌਰਚਰ, ਥਰਡ ਡਿਗਰੀ ਜਿਹਨੂੰ ਕਹਿੰਦੇ ਨੇ, ਜਿਹੜਾ ਜਦੋਂ ਪੰਜਾਬ ਦੇ ਵਿੱਚ ਖਾੜਕੂ ਲਹਿਰ ਸੀ, ਜਿਵੇਂ ਉਸ ਵਕਤ ਥਰਡ ਡਿਗਰੀ ਟੌਰਚਰ ਕਰਕੇ ਔਰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਨੌਜਵਾਨਾਂ ਨੂੰ ਮਾਰਿਆ ਜਾਂਦਾ ਸੀਗਾ, ਉਹ ਦੌਰ ਅੱਜ ਇੱਥੇ ਦੁਬਾਰਾ ਪੰਜਾਬ ਦੇ ਵਿੱਚ ਰੀਪਲੇ ਕੀਤਾ ਜਾ ਰਿਹਾ। ਕੀ ਹੋ ਰਿਹਾ ਵਾ ਕਿ ਅੱਜ Punjab has become virtually a police state, police ਰਾਜ ਵਿੱਚ ਤਬਦੀਲ ਕੀਤਾ ਗਿਆ ਵਾ। ਜਿਸ ਢੰਗ ਦੇ ਨਾਲ ਉਹਦਾ ਪੁਲਿਸ ਕਸਟਡੀ ਵਿੱਚ ਟੌਰਚਰ ਕੀਤਾ ਗਿਆ, ਥਰਡ ਡਿਗਰੀ ਟੌਰਚਰ। ਮੈਨੂੰ ਦੱਸਿਆ ਗਿਆ, ਉਹਨਾਂ ਦੇ ਕੋਲ ਪੋਸਟਮਾਰਟਮ ਦੀ ਰਿਪੋਰਟ ਹੈ, 180 ਇੰਜਰੀਜ਼ ਹੈ ਉਹਦੀ ਬਾਡੀ ਦੇ ਉੱਤੇ, 180, ਔਰ ਪ੍ਰਾਈਵੇਟ ਪਾਰਟਸ ਤੋਂ ਲੈ ਕੇ ਉਹਦੇ ਸਾਰੇ ਸਰੀਰ ਦੇ ਉੱਤੇ ਇਲੈਕਟ੍ਰਿਕ ਸ਼ੌਕਸ ਨੇ। ਹਕੂਕ ਖੋਏ ਜਾ ਰਹੇ ਨੇ। ਜਿਹੜਾ ਫੰਡਾਮੈਂਟਲ ਰਾਈਟ ਹੈ ਸਾਡਾ right to expression and speech, ਸਾਡਾ ਉਹ ਖੋਇਆ ਗਿਆ। ਸਾਡਾ ਤਾਂ ਹੁਣ right to liberty of life ਵੀ ਖੋਇਆ ਗਿਆ ਕਿ ਸਾਨੂੰ ਜੀਣ ਦਾ ਅਧਿਕਾਰ ਵੀ ਨਹੀਂ ਰਹਿਣ ਦਿੱਤਾ ਜਾ ਦੇ ਨਾਲ ਮੌਤਾਂ ਹੋ ਰਹੀਆਂ। 25 27 ਬੰਦੇ ਸ਼ਰਾਬ ਜਾਅਲੀ ਪੀ ਕੇ ਮਰ ਗਏ, ਬਰਨਾਲੇ ਦੇ ਵਿੱਚ ਓਵਰਡੋਜ਼ ਨਾਲ ਮਰ ਗਏ। ਮੇਰੇ ਆਪਣੀ ਕਨਸਟੀਟੂਐਂਸੀ ਵਿੱਚ ਭੁਲੱਥ 'ਚ ਮੈਂ ਤਿੰਨ ਚਾਰ ਭੋਗ ਅਟੈਂਡ ਕੀਤੇ, ਸਾਰੇ ਓਵਰਡੋਜ਼ ਨਾਲ। ਔਰ ਬਹੁਤ ਸਾਰੀਆਂ ਮੌਤਾਂ ਡਰੱਗ ਰਿਲੇਟਡ ਨੇ, ਜਿਹੜੀਆਂ ਸੋਸ਼ਲ ਸਟਿਗਮਾ ਮੰਨਿਆ ਜਾਂਦਾ, ਜਿਹਦੇ ਪਰਿਵਾਰ ਖੁੱਲ੍ਹ ਕੇ ਬੋਲਦੇ ਨਹੀਂਗੇ। ਪਤਾ ਨਹੀਂ ਕਿੰਨੀਆਂ ਹੋਰ ਮੌਤਾਂ ਜਿਹੜੀਆਂ ਨਸ਼ੇ ਦੇ ਨਾਲ ਹੋ ਰਹੀਆਂ। ਦਿਲ ਦੀਆਂ ਗਹਿਰਾਈਆਂ ਤੋਂ ਮੈਂ ਦੁੱਖ ਪ੍ਰਗਟ ਕਰਦਾ। ਅੱਜ ਸਾਰਾ ਪਰਿਵਾਰ, ਡਾਕਟਰ ਸਾਹਿਬ ਬੈਠੇ ਨੇ, ਉਹਦੇ ਪਿਤਾ ਜੀ ਰਣਜੀਤ ਸਿੰਘ ਜੀ, ਉਹਨਾਂ ਦੀ ਧਰਮ ਪਤਨੀ ਬੈਠੀ ਨਰਿੰਦਰ ਦੀ ਨੈਂਸੀ, ਔਰ ਉਹਨਾਂ ਦੇ ਮਦਰ ਔਰ ਉਹਨਾਂ ਦੇ ਮਾਮਾ ਜੀ। ਔਰ ਮੈਂ ਅਫਸੋਸ, ਦੁੱਖ ਸਾਂਝਾ ਕਰਨ ਵਾਸਤੇ ਪਰਿਵਾਰ ਨਾਲ ਆਇਆ। ਬਹੁਤ ਦੁਖਦਾਈ ਘਟਨਾ ਔਰ ਮੈਂ ਕੀ ਕਹਿ ਸਕਦਾ ਕਿ ਅਨਪੈਰਲਲਡ ਪੁਲਿਸ ਅਟਰੋਸਿਟੀ ਦਾ ਸ਼ਿਕਾਰ ਹੋਇਆ ਹੈ। ਇੱਕ ਹੋਣਹਾਰ ਪੜ੍ਹਿਆ ਲਿਖਿਆ ਇੱਕ ਅਧਿਆਪਕ, ਟੀਚਰ ਆਪ, ਔਰ ਜਿਸ ਢੰਗ ਦੇ ਨਾਲ ਉਹਦਾ ਪੁਲਿਸ ਕਸਟਡੀ ਵਿੱਚ ਟੌਰਚਰ ਕੀਤਾ ਗਿਆ, ਥਰਡ ਡਿਗਰੀ ਟੌਰਚਰ। ਮੈਨੂੰ ਦੱਸਿਆ ਗਿਆ, ਉਹਨਾਂ ਦੇ ਕੋਲ ਪੋਸਟਮਾਰਟਮ ਦੀ ਰਿਪੋਰਟ ਹੈ, 180 ਇੰਜਰੀਜ਼ ਹੈ ਉਹਦੀ ਬਾਡੀ ਦੇ ਉੱਤੇ, 180, ਔਰ ਪ੍ਰਾਈਵੇਟ ਪਾਰਟਸ ਤੋਂ ਲੈ ਕੇ ਉਹਦੇ ਸਾਰੇ ਸਰੀਰ ਦੇ ਉੱਤੇ ਇਲੈਕਟ੍ਰਿਕ ਸ਼ੌਕਸ ਨੇ। ਔਰ ਜਿਹੜੀ ਵੀਡੀਓ ਮੇਰੇ ਕੋਲ ਪਹਿਲਾਂ ਪਹੁੰਚਾਈ ਸੀ ABC TV ਦੇ ਸੰਦੀਪ ਹੁਣਾਂ ਨੇ, ਔਰ ਮੈਂ ਉਸ ਨੂੰ ਪਹਿਲੇ ਦਿਨ ਟਵੀਟ ਕੀਤਾ ਵਾ, ਉਸ ਦਿਨ ਜਿਹੜਾ ਉਹਦਾ ਸਾਥੀ ਸੀ, ਸ਼ਾਇਦ ਉਹਦਾ ਨਾਂ ਗਗਨਦੀਪ ਸੀਗਾ, ਉਹਨੇ ਆਪਣੇ ਸਾਰਾ ਵੇਰਵਾ ਦੱਸਿਆ ਕਿ ਕਿਸ ਤਰ੍ਹਾਂ ਸਾਨੂੰ ਪੁਲਿਸ ਨੇ, ਕਿਵੇਂ ਸਾਨੂੰ ਕਸਟਡੀ 'ਚ ਲਿਆ, ਕਿਵੇਂ CIA staff Bathinda ਦੇ ਵਿੱਚ ਰੱਖਿਆ ਗਿਆ, ਕਿਵੇਂ ਉੱਥੇ ਸਾਨੂੰ ਹਰ ਕਿਸਮ ਦਾ ਤਸ਼ੱਦਦ, ਟੌਰਚਰ, ਥਰਡ ਡਿਗਰੀ ਜਿਹਨੂੰ ਕਹਿੰਦੇ ਨੇ, ਜਿਹੜਾ ਜਦੋਂ ਪੰਜਾਬ ਦੇ ਵਿੱਚ ਖਾੜਕੂ ਲਹਿਰ ਸੀ, ਜਿਵੇਂ ਉਸ ਵਕਤ ਥਰਡ ਡਿਗਰੀ ਟੌਰਚਰ ਕਰਕੇ ਔਰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਨੌਜਵਾਨਾਂ ਨੂੰ ਮਾਰਿਆ ਜਾਂਦਾ ਸੀਗਾ, ਉਹ ਦੌਰ ਅੱਜ ਇੱਥੇ ਦੁਬਾਰਾ ਪੰਜਾਬ ਦੇ ਵਿੱਚ ਰੀਪਲੇ ਕੀਤਾ ਜਾ ਰਿਹਾ। ਔਰ ਬੜੇ ਅਫਸੋਸ ਦੀ ਗੱਲ ਹੈ ਕਿ ਜਦੋਂ ਇਸ ਮੁੰਡੇ ਦੀ ਹੱਤਿਆ ਕੀਤੀ ਗਈ ਆ, ਉਹਨਾਂ ਦਿਨਾਂ ਦੇ ਵਿੱਚ ਹੀ ਸਾਡਾ ਚੀਫ ਮਿਨਿਸਟਰ ਭਗਵੰਤ ਮਾਨ ਬਠਿੰਡੇ ਦੇ ਵਿੱਚ ਸ਼ਾਇਦ ਉਸੇ ਦਿਨ ਲਾਗੇ ਬੰਨੇ ਸੀਗਾ।
ਉਸੇ ਦਿਨ।
ਉਸੇ ਦਿਨ। ਮਤਲਬ ਚੀਫ ਮਿਨਿਸਟਰ ਨੂੰ ਇੰਨਾ ਨਿਰਦਈ ਬੰਦਾ ਨਹੀਂ ਮੈਂ ਦੇਖਿਆ, ਇੰਨਾ ਇਨਸੈਂਸਿਟਿਵ ਨਹੀਂ ਦੇਖਿਆ, ਜਿਹਨੇ 5-10 ਮਿੰਟ ਆਪਣਾ ਟਾਈਮ ਕੱਢ ਕੇ ਇਸ ਪਰਿਵਾਰ ਦੇ ਨਾਲ ਆਣ ਕੇ ਹਮਦਰਦੀ ਕਰਦਾ, ਇਹਨਾਂ ਨੂੰ ਪੁੱਛਦਾ ਕਿ ਤੁਹਾਡੇ ਨਾਲ ਕੀ ਵਾਪਰਿਆ ਵਾ, ਕਿ ਕਿਵੇਂ ਤੁਹਾਡਾ ਬੱਚਾ ਰੋਜ਼ ਜਿਵੇਂ ਜੌਬ ਤੇ ਜਾਂਦਾ ਸੀ, ਕਿ ਕਿਵੇਂ ਉਹ ਪੁਲਿਸ ਦੇ ਨੈਟ ਵਿੱਚ ਆਇਆ, ਕਿਹਨੇ ਉਹਨੂੰ ਮਾਰਿਆ, ਤੁਹਾਡੇ ਕੋਲ ਕੀ ਇਤਲਾਹ ਵਾ, ਔਰ ਉਸ ਇਤਲਾਹ ਦੇ ਉੱਤੇ ਕੋਈ ਬਣਦੀ ਪੁਖਤਾ ਕਾਰਵਾਈ, ਕਾਰਵਾਈ ਤਾਂ ਬਹੁਤ ਦੂਰ ਦੀ ਗੱਲ ਹੈ। ਅੱਜ ਤੱਕ ਇਹਨਾਂ ਦੇ ਖਿਲਾਫ, ਇਹਨਾਂ ਦੇ ਪਰਿਵਾਰ ਨੂੰ ਕਿਸੇ ਤਰ੍ਹਾਂ ਦਾ ਕੋਈ ਇਨਸਾਫ, ਕੋਈ ਬਾਈ ਨੇਮ ਅਪਰੋਪਰੀਏਟ FIR ਔਰ ਉਹ ਸੈਕਸ਼ਨਸ, ਕਿਉਂਕਿ this is ਇਹ ਜਿਹੜਾ ਉਹਨਾਂ ਦੇ ਲਾਇਆ ਗਿਆ ਕਿ ਇਹ ਜਿਹੜੀ ਧਾਰਾ ਉਹ ਬਹੁਤ ਇੱਕ ਸੌਫਟ ਜਿਹੀ ਸੈਕਸ਼ਨ ਲਾਏ ਗਏ ਨੇ। This is purely murder in police custody. ਔਰ ਪਰਿਵਾਰ ਨੇ ਵੀ ਮੰਗ ਕੀਤੀ ਤੇ ਮੈਂ ਵੀ ਮੰਗ ਕਰਦਾ ਕਿ ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ, ਟਾਈਮ ਬਾਉਂਡ, ਔਰ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਇਹਦਾ ਕੋਈ ਕਸੂਰ ਨਹੀਂ ਸੀਗਾ। ਇਹਦੇ ਖਿਲਾਫ ਕੋਈ ਕਿਸੇ ਤਰ੍ਹਾਂ ਦਾ ਕੋਈ ਪੁਲਿਸ ਦੇ ਕੋਲ ਕੋਈ ਸਬੂਤ ਨਹੀਂ, ਕੋਈ ਇਲਜ਼ਾਮ ਨਹੀਂਗਾ। ਔਰ ਜਿਸ ਢੰਗ ਦੇ ਨਾਲ ਭੇਦ ਭਰੇ ਹਾਲਾਤਾਂ ਵਿੱਚ ਉਸ ਗਗਨਦੀਪ ਸਿੰਘ ਨੇ ਇਹਦੀ ਉਦੋਂ ਤੱਕ ਉਹ ਮਰ ਚੁੱਕਾ ਸੀਗਾ, ਸਿਵਲ ਹਸਪੀਟਲ ਉਹਦੀ ਜਿਹੜੀ ਡੈੱਡ ਬੋਡੀ ਪਹੁੰਚਾਈ ਔਰ ਉੱਥੋਂ ਆਪ ਵੀ ਉਹ ਗਾਇਬ ਹੋ ਗਿਆ। ਚਲੋ, ਘੱਟੋ ਘੱਟ ਉਸਨੇ ਇੱਕ ਵੀਡੀਓ ਸ਼ੇਅਰ ਕੀਤੀ ਪਬਲਿਕ ਡੋਮੇਨ ਵਿੱਚ, ਜਿਹੜੀ ਅਸੀਂ ਸਾਰਿਆਂ ਨੇ ਟਵੀਟ ਕੀਤੀ ਜਾਂ ਮੀਡੀਆ ਦੇ ਉੱਤੇ ਲੋਕਾਂ ਨੇ ਆਣ ਕੇ ਉਹਨੂੰ ਚਲਾਇਆ, ਜਿੱਥੋਂ ਪਤਾ ਲੱਗ ਸਕਿਆ ਕਿ ਨਰਿੰਦਰ ਕਿਹੜੇ ਹਾਲਾਤਾਂ ਵਿੱਚ ਕਿੱਥੇ ਉਹਦਾ ਟੌਰਚਰ ਕੀਤਾ ਗਿਆ, ਕਿੱਥੇ ਉਹਦੀ ਜਿਹੜੀ ਕਤਲ ਕੀਤਾ ਗਿਆ। ਅੱਜ ਕੀ ਹੋ ਰਿਹਾ ਵਾ ਕਿ ਅੱਜ Punjab has become virtually a police state, police ਰਾਜ ਵਿੱਚ ਤਬਦੀਲ ਕੀਤਾ ਗਿਆ ਵਾ। ਔਰ ਇਹ ਕੋਈ ਆਈਸੋਲੇਟਡ ਇਨਸੀਡੈਂਟ ਨਹੀਂਗਾ ਨਰਿੰਦਰ ਸਿੰਘ ਦੀ ਪੁਲਿਸ ਕਸਟਡੀ ਵਿੱਚ ਹੱਤਿਆ। ਇਸ ਤੋਂ ਪਹਿਲਾਂ ਥੋੜੇ ਦਿਨ ਪਹਿਲਾਂ ਪਟਿਆਲੇ ਦਾ ਇੱਕ ਨੌਜਵਾਨ 22 ਸਾਲ ਦਾ ਕੈਨੇਡਾ ਤੋਂ ਆਇਆ ਸੀਗਾ, ਜਸਪ੍ਰੀਤ ਸਿੰਘ, ਉਹਦਾ ਐਨਕਾਊਂਟਰ ਕੀਤਾ ਗਿਆ ਔਰ ਸਾਰੀ ਦੁਨੀਆ ਜਾਣਦੀ ਕਿ ਉਹ ਫੇਕ ਐਨਕਾਊਂਟਰ ਸੀਗਾ। ਉਸ ਦਾ ਐਨਕਾਊਂਟਰ ਕਰਨ ਤੋਂ ਬਾਅਦ ਉਹੀ ਪੁਲਿਸ ਆਫਸਰਸ ਜਿਹੜੇ ਸੀਗੇ, ਉਹਨਾਂ ਨੇ ਸ਼ਾਮ ਨੂੰ ਪਟਿਆਲੇ ਵਿੱਚ ਆਣ ਕੇ ਕਰਨਲ ਬਾਠ ਤੇ ਉਹਦੇ ਮੁੰਡੇ ਦੀ ਕੁੱਟਮਾਰ ਕੀਤੀ, ਉਹਨਾਂ ਦੀ ਤੋਹੀਨ ਕੀਤੀ, ਉਹੀ ਪੁਲਿਸ ਵਾਲੇ ਸੀਗੇ। ਸੋ ਔਰ ਉਸ ਤੋਂ ਪਹਿਲਾਂ ਪੀਲੀਭੀਤ ਵਿੱਚ ਜਿਹੜੇ ਐਨਕਾਊਂਟਰਸ ਹੋਏ ਨੇ, ਜਿੱਥੇ ਬਿਲਕੁਲ ਚਾਰ ਬੇਗੁਨਾਹ ਬੰਦੇ ਗੁਰਦਾਸਪੁਰ ਜ਼ਿਲ੍ਹੇ ਦੇ ਬਿਲਕੁਲ ਅੱਤ ਗਰੀਬ, ਉਹਨਾਂ ਨੂੰ ਮਾਰਿਆ ਗਿਆ ਵਾ। ਔਰ ਇਹ ਤੋਂ ਪਹਿਲਾਂ ਵੀ ਜਿਹੜੇ ਐਨਕਾਊਂਟਰਸ, ਇਹ ਸਾਰੇ ਡਾਊਟਫੁਲ ਐਨਕਾਊਂਟਰਸ ਨੇ। ਔਰ ਮੈਂ ਸਮਝਦਾ ਕਿ ਭਗਵੰਤ ਮਾਨ ਨੇ ਇੰਨੀ ਲਿਬਰਟੀ ਦੇ ਦਿੱਤੀ ਪੁਲਿਸ ਨੂੰ, ਕਿਉਂਕਿ ਉਹਨਾਂ ਤੋਂ ਗਲਤ ਕੰਮ ਕਰਾਏ ਜਾ ਰਹੇ ਨੇ। ਜਿਵੇਂ ਕਿ ਕੱਲ੍ਹ ਹੀ ਦੇਖੋ, ਪਰਸੋਂ ਮਹਿਰਾਜ ਦੇ, ਮੈਂ ਅੱਜ ਉਹਨਾਂ ਦੇ ਪਿੰਡ ਵੀ ਜਾ ਕੇ ਆਇਆ ਮਹਿਰਾਜ, ਪੰਜ ਬੰਦਿਆਂ ਦੇ ਖਿਲਾਫ ਐਵੇਂ ਸਟੇਜ ਤੋਂ ਖੜੇ ਖੜੇ ਹਦਾਇਤ ਦੇਤੀ ਐਸਐਸਪੀ ਨੂੰ ਕਿ ਇਹਦੇ ਖਿਲਾਫ ਪਰਚਾ ਦਰਜ ਕੀਤਾ। ਕਦੀ ਚੀਫ ਮਿਨਿਸਟਰ ਇਸ ਤਰ੍ਹਾਂ ਦੀ ਗੱਲ ਕਰਦਾ? ਕਿਸੇ ਨੇ ਕੰਪਲੇਂਟ ਕੀਤੀ, ਕੰਪਲੇਂਟ ਵੀ aam aadmi party ਦਾ, ਉਹਨਾਂ ਦਾ ਉੱਥੋਂ ਦਾ ਮਹਿਰਾਜ ਪਿੰਡ ਦਾ ਰਹਿਣ ਵਾਲਾ ਕੋਈ ਝਾੜੂ ਪਾਰਟੀ ਦਾ ਕੋਈ ਉਹਨਾਂ ਦਾ ਹੱਥ ਟੋਕਾ ਆਪਣਾ ਹੀ, ਉਹੀ ਸ਼ਿਕਾਇਤ ਕਰ ਰਿਹਾ। ਚੀਫ ਮਿਨਿਸਟਰ ਨੂੰ ਉੱਥੇ ਹਦਾਇਤ ਹੋ ਗਈ ਕਿ ਬੰਦਿਆਂ ਦੇ ਖਿਲਾਫ ਤੁਰੰਤ ਐਕਸ਼ਨ ਕੀਤਾ ਜਾਵੇ। ਚੀਫ ਮਿਨਿਸਟਰ ਦਾ ਮਤਲਬ ਹੁੰਦਾ ਅਗਰ ਪੁਲਿਸ ਨੂੰ ਡਾਇਰੈਕਸ਼ਨ ਵੀ ਦੇਣੀ ਹੈ ਕਿ ਤੁਸੀਂ ਇਹਦੀ ਤਹਿਕੀਕਾਤ ਕਰੋ, ਮੇਰੇ ਕੋਲ ਕੰਪਲੇਂਟ ਆਈ ਹੈ, ਜੋ ਇਨਸਾਫ ਪਸੰਦੀ ਹੈਗੀ, ਜੋ ਫੇਅਰਨੈਸ ਹੈ, ਉਸ ਹਿਸਾਬ ਦੇ ਨਾਲ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ। ਲੇਕਿਨ ਚੱਕ ਕੇ ਬੰਦੇ ਅੰਦਰ ਦਿੱਤੇ ਗਏ ਔਰ ਉਹ ਸਾਰੇ ਆਦਮੀ ਕੋਈ 80 ਸਾਲ ਦਾ, ਕੋਈ 83 ਸਾਲ ਦਾ, ਕੋਈ 85 ਸਾਲ ਦਾ, ਕਿਸੇ ਦੀ ਉਮਰ ਦਾ ਲਿਹਾਜ਼ ਨਹੀਂ ਕੀਤਾ ਜਾ ਰਿਹਾ, ਕਿਸੇ ਦਾ ਕੋਈ ਹੋਰ ਪਿਛੋਕੜ ਪਰਿਵਾਰਕ ਦਾ ਨਹੀਂ ਲਿਹਾਜ਼ ਕੀਤਾ ਜਾ। ਸਾਰੇ ਗੁਰਸਿੱਖ ਸੀਗੇ। ਉਹਨਾਂ ਨੂੰ ਪਹਿਲਾਂ ਪੁਲਿਸ ਨੇ ਅਰੈਸਟ ਕੀਤਾ, ਜਦੋਂ ਕੱਲ ਜ਼ਮਾਨਤ ਦੇ ਦਿੱਤੀ ਅਦਾਲਤ ਨੇ, ਫਿਰ ਚੱਕ ਕੇ ਉਹਨਾਂ ਨੂੰ ਦੁਬਾਰਾ ਫਿਰ ਅਰੈਸਟ ਕੀਤਾ ਗਿਆ ਤੇ ਅੱਜ ਉਹਨਾਂ ਨੂੰ ਪੁਲਿਸ ਨੇ ਛੱਡਿਆ। ਇਹ ਜੋ ਕੁਝ ਪੰਜਾਬ ਦੇ ਵਿੱਚ ਵਾਪਰ ਰਿਹਾ, ਇਹ ਸਾਰੀ ਪੁਲਿਸ ਸਟੇਟ ਦੇ ਇੰਡੀਕੇਸ਼ਨ ਨੇ, ਜਿੱਥੇ ਪੰਜਾਬ ਦੇ ਲੋਕਾਂ ਦੇ ਹਕੂਕ ਖੋਏ ਜਾ ਰਹੇ ਨੇ। ਜਿਹੜਾ ਫੰਡਾਮੈਂਟਲ ਰਾਈਟ ਆ ਸਾਡਾ right to expression and speech, ਸਾਡਾ ਉਹ ਖੋਇਆ ਗਿਆ। ਸਾਡਾ ਤਾਂ ਹੁਣ right to liberty of life ਵੀ ਖੋਇਆ ਗਿਆ ਕਿ ਸਾਨੂੰ ਜੀਣ ਦਾ ਅਧਿਕਾਰ ਵੀ ਨਹੀਂ ਰਹਿ ਦਿੱਤਾ ਜਾ ਰਿਹਾ ਪੰਜਾਬ ਦੇ ਵਿੱਚ। ਇਹ ਬਹੁਤ ਮਾੜੀਆਂ ਗੱਲਾਂ ਨੇ ਔਰ ਮੈਨੂੰ ਦੁੱਖ ਇਸ ਗੱਲ ਦਾ ਕਿ ਰੋਜ਼ ਦੁਹਾਈ ਦਿੰਦੇ ਨੇ ਬਾਬਾ ਸਾਹਿਬ ਅੰਬੇਦਕਰ ਦੀ ਔਰ ਸ਼ਹੀਦ ਭਗਤ ਸਿੰਘ ਦੀ, ਉਹਨਾਂ ਦੀ ਦੁਹਾਈ ਦੇ ਕੇ ਤੇ ਇੰਨਾ ਅਤਿਆਚਾਰ ਤੇ ਇੰਨੀ ਬੇਇਨਸਾਫੀ ਜਿਹੜੀ ਕੀਤੀ ਜਾ ਰਹੀ ਆ। ਮੈਂ ਇਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਕਰਦਾ। ਜੋ ਵੀ ਪਰਿਵਾਰ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਐਕਸ਼ਨ ਲੈਣਗੇ, ਚਾਹੇ ਉਹ ਪੰਜਾਬ ਹਰਿਆਣਾ ਹਾਈ ਕੋਰਟ ਮੂਵ ਕਰਨਾ ਪਵੇ ਇਹਨਾਂ ਨੂੰ, ਅਸੀਂ ਇਹਨਾਂ ਦੀ ਪੂਰੀ ਇਮਦਾਦ ਕਰਾਂਗੇ। ਔਰ ਮੇਰੀ ਪੰਜਾਬ ਸਰਕਾਰ ਔਰ ਡੀਜੀਪੀ ਦੇ ਕੋਲੋਂ ਇਹ ਮੰਗ ਆ ਕਿ ਇਸ ਦੀ time bound concrete action, murder case be registered against all those police officers who are responsible for this brutal police custody murder. ਔਰ ਨਾਲ ਨਾਲ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਸਾਰਾ ਪੰਜਾਬ ਜਿਹੜਾ ਉਹ ਕੁਰਲਾ ਰਿਹਾ ਹੈ। ਅੱਜ ਇੰਨੇ ਜ਼ਿਆਦਾ ਝੂਠੇ ਪਰਚਿਆਂ ਦਾ ਦੌਰ ਔਰ aam aadmi party ਜਿਵੇਂ ਕਿ ਹੁਣ ਸਾਰੀ ਰਾਜਨੀਤੀ ਹੀ ਪੁਲਿਸ ਦੇ ਜ਼ਰੀਏ ਕਰ ਰਹੀ ਹੈ। ਆਪਣੇ ਕ੍ਰਿਟਿਕਸ ਦਾ ਮੂੰਹ ਬੰਦ ਕਰਵਾਉਣਾ, ਈਵਨ ਇੱਥੋਂ ਤੱਕ ਕਿ ਬੰਦੇ ਵੀ ਇਕੱਠੇ ਕਰਨੇ ਪੁਲਿਸ ਦਾ ਕੰਮ ਲਾਤਾ ਕਿ ਤੁਸੀਂ ਨੰਬਰਦਾਰਾਂ ਨੂੰ, ਸਰਪੰਚਾਂ ਨੂੰ ਬੁਲਾਓ। ਔਰ ਜਿਸ ਤਰ੍ਹਾਂ ਨਾਲ ਕਿਸਾਨਾਂ ਦੇ ਨਾਲ ਦੁਰਵਿਵਹਾਰ ਕੀਤਾ ਗਿਆ, ਉਹਨਾਂ ਦਾ ਅੰਦੋਲਨ ਖਦੇੜਿਆ ਗਿਆ, ਜੇਸੀਬੀਆਂ ਚਲਾਈ ਗਈਆਂ, ਗੁਰਦਾਸਪੁਰ ਦੇ ਵਿੱਚ ਜਿਹੜੇ ਲੈਂਡ ਐਕੁਜੀਸ਼ਨ ਦੇ ਖਿਲਾਫ ਬੋਲਦੇ ਸੀ ਉਹਨਾਂ ਨੂੰ ਕੁੱਟਿਆ ਗਿਆ। ਸੋ ਆਲ ਦਿਸ ਓਨਲੀ ਇੰਡੀਕੇਟਸ ਕਿ ਅੱਜ ਪੰਜਾਬ ਪੁਲਿਸ ਸਟੇਟ ਹੈ। ਅੱਜ 31 ਮਈ ਹੈ ਡੇਟ। ਅੱਜ ਉਹਨਾਂ ਨੇ ਡੈਡਲਾਈਨ ਦਿੱਤੀ ਸੀ ਡੀਜੀਪੀ ਨੇ, ਡੀਜੀਪੀ ਮੀਨਸ ਚੀਫ ਮਿਨਿਸਟਰ। ਉਦੋਂ ਹਦਾਇਤ ਆਈ ਤਾਂ ਤਾਈਓ ਉਹਨੇ ਡੈਡਲਾਈਨ ਦਿੱਤੀ ਹੋਊਗੀ ਕਿ 31 ਮਈ ਤੱਕ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ। ਨਸ਼ਾ ਮੁਕਤ ਤਾਂ ਨਹੀਂ ਹੋਇਆ, ਕਿਉਂਕਿ ਅੱਜ ਹੀ ਮੈਨੂੰ ਇੱਕ ਹੋਰ ਵੀਡੀਓ ਆਈ ਆ, ਇੱਥੇ ਪਿੰਡ ਹੈਗਾ ਜੈਤੋ ਹਲਕੇ, ਜੈਤੋ ਦਾ ਰੋੜੀ ਕਪੂਰਾ, ਮਨਪ੍ਰੀਤ ਸਿੰਘ ਇੱਕ ਨੌਜਵਾਨ, ਅੱਜ 31 ਤਰੀਕ ਨੂੰ ਓਵਰਡੋਜ਼ ਦੇ ਨਾਲ ਉਹਦੀ ਮੌਤ ਹੋਈ ਹੈ।
ਉਹਦਾ ਸਾਰਾ ਪਰਿਵਾਰ ਕੁਰਲਾ ਰਿਹਾ। ਇੱਕ ਪਾਸੇ ਤੁਸੀਂ ਕਹਿ ਰਹੇ ਕਿ 31 ਤਰੀਕ ਤੱਕ ਨਸ਼ਾ ਮੁਕਤ ਕਰ ਦੇਣਾ ਤੇ ਇੱਕ ਪਾਸੇ ਉਦਣ ਹੀ ਨਸ਼ੇ ਦੇ ਨਾਲ ਮੌਤਾਂ ਹੋ ਰਹੀਆਂ। 25 27 ਬੰਦੇ ਸ਼ਰਾਬ ਜਾਅਲੀ ਪੀ ਕੇ ਮਰ ਗਏ, ਬਰਨਾਲੇ ਦੇ ਵਿੱਚ ਓਵਰਡੋਜ਼ ਨਾਲ ਮਰ ਗਏ। ਮੇਰੇ ਆਪਣੀ ਕਨਸਟੀਟੂਐਂਸੀ ਵਿੱਚ ਭੁਲੱਥ 'ਚ ਮੈਂ ਤਿੰਨ ਚਾਰ ਭੋਗ ਅਟੈਂਡ ਕੀਤੇ, ਸਾਰੇ ਓਵਰਡੋਜ਼ ਨਾਲ, ਔਰ ਬਹੁਤ ਸਾਰੀਆਂ ਮੌਤਾਂ ਡਰੱਗ ਰਿਲੇਟਡ ਨੇ, ਜਿਹੜੀਆਂ ਸੋਸ਼ਲ ਸਟਿਗਮਾ ਮੰਨਿਆ ਜਾਂਦਾ, ਜਿਹਦੇ ਪਰਿਵਾਰ ਖੁੱਲ੍ਹ ਕੇ ਬੋਲਦੇ ਨਹੀਂਗੇ। ਪਤਾ ਨਹੀਂ ਕਿੰਨੀਆਂ ਹੋਰ ਮੌਤਾਂ ਜਿਹੜੀਆਂ ਨਸ਼ੇ ਦੇ ਨਾਲ ਹੋ ਰਹੀਆਂ। ਇਹਨਾਂ ਦਾ ਜਿਹੜਾ ਯੁੱਧ ਨਸ਼ੇ ਵਿਰੁੱਧ 100% ਫਲੌਪ ਤੇ ਫੇਲ ਪ੍ਰੋਗਰਾਮ ਹੈ, ਔਰ ਨਸ਼ਾ ਤਾਂ ਪਤਾ ਨਹੀਂ ਖਤਮ ਕੀਤਾ ਕਰਨਾ ਕਿ ਨਹੀਂ ਕਰਨਾ, ਪਰ ਬੰਦੇ ਖਤਮ ਕਰਨ ਤੇ ਆਏ ਹੋਏ ਨੇ। ਜਿਵੇਂ ਕਿ ਇਹ ਨਰਿੰਦਰ ਸਿੰਘ ਦਾ ਜਿਹੜਾ ਪੁਲਿਸ ਕਸਟਡੀ 'ਚ ਕਤਲ ਹੋਇਆ, ਬਹੁਤ ਮੰਦਭਾਗਾ, ਦੁਖਦਾਈ, ਨਿੰਦਣਯੋਗ। ਅਸੀਂ ਸਾਰੇ ਪੰਜਾਬ ਦੇ ਲੋਕ, ਇਕੱਲਾ ਮੈਂ ਨਹੀਂ, ਅਸੀਂ ਇਹਦੇ ਵਾਸਤੇ ਇਨਸਾਫ ਦੀ ਮੰਗ ਕਰਦੇ ਹਾਂ। ਔਰ ਇਹਦੇ ਪਰਿਵਾਰ ਨੂੰ ਪੁਲਿਸ ਕਸਟਡੀ 'ਚ ਡੈਥ ਆ, ਇਹ ਮਿਨੀਮਮ 1 ਕਰੋੜ ਰੁਪਇਆ, 1 crore rupees compensation and one government job, ਇੱਕ ਸਰਕਾਰੀ ਨੌਕਰੀ, ਕਿਉਂਕਿ ਪੁਲਿਸ ਦੀ ਆਪਣੀ ਕਮਜ਼ੋਰੀ ਤੇ ਨਲਾਇਕੀ ਦੇ ਨਾਲ ਬੰਦੇ ਦੀ ਮੌਤ ਹੋਈ ਆ। Responsibility lies squarely on the police department and Punjab government to look after the family ਔਰ ਇਹਨਾਂ ਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਰੋਜ਼ੀ ਰੋਟੀ ਦਾ ਪ੍ਰਬੰਧ ਜਿਹੜਾ ਕੀਤਾ ਜਾਵੇ। ਇਹਦਾ ਨਰਿੰਦਰ ਦਾ ਤੇ ਨੈਂਸੀ ਦਾ ਬੱਚਾ ਬਹੁਤ ਛੋਟਾ, ਬੇਟੀ ਕਹਿੰਦੇ ਕਿ ਐਮਟੈਕ ਪੜ੍ਹੀ ਹੋਈ, ਸਾਰੀ ਫੈਮਿਲੀ ਬੜੀ ਐਜੂਕੇਟਿਡ ਹੈ, ਡਾਕਟਰ ਨੇ, ਮਦਰ ਇਹਨਾਂ ਦੇ ਪ੍ਰੋਫੈਸਰ ਰਿਟਾਇਰ ਹੋਏ ਨੇ, ਆਪ ਇਹ ਐਮਟੈਕ ਕੀਤੀ ਹੋਈ ਆ। ਉਹ ਆਪ ਆਈਲੈਟਸ ਦੇ ਸੈਂਟਰ ਵਿੱਚ ਟੀਚਰ ਲੱਗਿਆ ਹੋਇਆ ਸੀਗਾ ਔਰ ਉਹ ਪੜ੍ਹਾਉਂਦਾ ਸੀਗਾ। ਸੋ ਬਹੁਤ ਜ਼ਿਆਦਾ ਅਫਸੋਸ ਤੇ ਬਹੁਤ ਦੁਖਦਾਈ। ਉਮੀਦ ਕਰਦੇ ਹਾਂ ਕਿ ਸਾਡੀ ਸਰਕਾਰ ਜਿਹੜੀ ਆ ਇਹਨਾਂ ਦੇ ਪਰਿਵਾਰ ਨੂੰ ਇਨਸਾਫ ਦੇਵੇ।
ਅੱਛਾ ਖਹਿਰਾ ਸਾਹਿਬ, other than the ruling party, ਤੁਸੀਂ ਦੂਸਰੀਆਂ ਪੋਲੀਟੀਕਲ ਪਾਰਟੀਆਂ ਦੇ ਪੰਜਾਬ ਦੇ ਮੌਜੂਦਾ ਹਾਲਾਤ ਦੇ ਉੱਤੇ ਰੋਲ ਨੂੰ ਕੀ ਦੇਖਦੇ ਹੋ?
ਦਾਨੇਵਾਲੇ ਸਾਹਿਬ, ਆਏ ਕਿ ਮੈਂ ਦੇਖ ਰਿਹਾ ਕੁਝ ਸਮੇਂ ਤੋਂ ਕਿ ਬੜੇ ਇੰਪੋਰਟੈਂਟ ਇਸ਼ੂਜ਼ ਪੰਜਾਬ ਦੇ ਵਿੱਚ ਖਾਸ ਤੌਰ ਤੇ ਪੁਲਿਸ ਬਰੂਟੈਲਿਟੀ ਤੇ ਅਟਰੋਸਿਟੀ ਦੇ ਉੱਠ ਰਹੇ ਨੇ, ਪਰ ਆਵਾਜ਼ ਨਹੀਂ ਆ ਰਹੀ ਜਿੰਨੀ ਆਪੋਜੀਸ਼ਨ ਚੋਂ। ਮੈਂ ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂ ਨਾਮ ਲੈਣਾ, ਕਿਸੇ ਪਾਰਟੀ ਦਾ ਨਹੀਂ। ਆਪੋਜੀਸ਼ਨ ਦਾ ਕੰਮ ਹੈ ਕਿ ਜਦ ਵੀ ਕੋਈ ਸਰਕਾਰ ਗਲਤ ਕੰਮ ਕਰ ਰਹੀ ਹੈ, ਉਹਦੇ ਮੂਹਰੇ ਖੜ੍ਹ ਕੇ ਉਹਦਾ ਵਿਰੋਧ ਕਰਨਾ ਚਾਹੀਦਾ। ਪਰ ਇੱਕ ਗੱਲ ਯਾਦ ਰੱਖਿਓ ਕਿ ਇਹ ਜਿਹੜਾ ਇਸ ਵਕਤ ਡਰ ਦਾ ਮਾਹੌਲ ਇੰਨਾ ਪੈਦਾ ਕਰਤਾ ਪੁਲਿਸ ਨੇ, ਇੰਨੇ ਜ਼ਿਆਦਾ ਫਾਲਸ ਕੇਸਸ। ਮੈਂ ਤੁਹਾਡੇ ਸਾਹਮਣੇ ਬੈਠਾ, ਮੇਰੇ ਖਿਲਾਫ ਪੰਜ ਕ੍ਰਿਮੀਨਲ ਫਾਲਸ ਕੇਸਸ ਹੈ ਔਰ ਇੱਕ ਇੰਨਾ ਹੀਨੀਅਸ ਤੇ ਸੀਰੀਅਸ ਕ੍ਰਾਈਮ ਪਾਇਆ ਜਿਹਦੇ 'ਚ Bhagwant mann ਨੇ ਮੇਰੇ ਹੱਕ 'ਚ ਗਵਾਹੀ ਦਿੱਤੀ ਹੈ ਇਨ ਪਬਲਿਕ ਡੋਮੇਨ। ਔਰ ਜਦੋਂ ਮੇਰੀ ਬੇਲ ਹੋ ਰਹੀ ਸੀ ਉਸ ਕੇਸ ਵਿੱਚ, ਇੱਕ ਝੂਠਾ ਕੇਸ ਮੇਰੇ ਤੇ ਹੋਰ ਬਣਾਇਆ ਗਿਆ, ਐਬਸੋਲੂਟਲੀ ਜਿੱਦਾਂ ਮੈਰਾਜ ਦੇ ਲੋਕਾਂ ਦੇ ਉੱਤੇ ਝੂਠਾ ਕੇਸ ਬਣਾਇਆ। ਸੋ ਮੈਂ ਜਿਹੜੀ ਗੱਲ ਲਫ਼ਜ਼ ਯੂਜ਼ ਕਰ ਰਿਹਾ ਪੁਲਿਸ ਸਟੇਟ, ਇਹ ਪੁਲਿਸ ਸਟੇਟ ਦਾ ਭੈ ਇੰਨਾ ਪੈ ਗਿਆ ਵਾ ਕਿ ਹਰ ਘਰ ਦੇ ਵਿੱਚ ਬੈਠੇ ਪੋਲੀਟੀਕਲ ਲੀਡਰਸ ਦੇ ਜਾਂ ਐਕਟਿਵਿਸਟ ਨੇ ਜਿਹੜੇ, ਉਹਨਾਂ ਦੇ ਪਰਿਵਾਰ ਵੀ ਉਹਨਾਂ ਨੂੰ ਡਰਾਉਂਦੇ ਨੇ, ਉਹਨਾਂ ਨੂੰ ਵਾਰਨ ਕਰਦੇ। ਔਰ ਮੈਂ ਅੱਜ ਗੱਲ ਕੈਮਰੇ ਤੇ ਕਹਿਣਾ ਚਾਹੁੰਦਾ ਕਿ ਜਿਸ ਲੈਵਲ ਤੱਕ ਪੰਜਾਬ ਦੀ ਪੁਲਿਸ ਜਾ ਚੁੱਕੀ ਹੈ, ਜਿੰਨੀਆਂ ਉਹਨਾਂ ਨੂੰ ਅਨਫੈਟਰਡ ਪਾਵਰਸ ਪੰਜਾਬ ਗਵਰਨਮੈਂਟ ਨੇ, ਭਗਵੰਤ ਮਾਨ ਨੇ, ਸਰਕਾਰ ਨੇ ਦੇ ਦਿੱਤੀਆਂ, I will not be surprised ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਇੰਪੋਰਟੈਂਟ ਆਗੂਆਂ ਦੀ ਜਾਂ ਕਾਰਕੁਨਾਂ ਦੀ ਫਿਜ਼ੀਕਲ ਐਲੀਮੀਨੇਸ਼ਨ ਵੀ ਹੋ ਸਕਦੀ। They can be harmed physically. ਅੱਜ ਸਾਡਾ ਪੰਜਾਬ ਇਸ ਲੈਵਲ ਦੇ ਉੱਤੇ ਖੜਾ ਹੋ ਗਿਆ। Physical harm can be in form of an accident, ਕਿਸੇ ਦਾ ਸੜਕ ਤੇ ਜਾਂਦਿਆਂ ਨੂੰ, ਜਿਵੇਂ ਦੀਪ ਸਿੱਧੂ ਦਾ ਐਕਸੀਡੈਂਟ ਕਰਵਾਤਾ ਜਾਂ ਹੋ ਗਿਆ, ਕਿਸੇ ਨੇ ਪੁੱਛਿਆ ਨਹੀਂ ਬਾਅਦ ਵਿੱਚ, ਕਿਸੇ ਨੂੰ ਕੋਈ ਹੋਰ ਜਾਨੀ ਨੁਕਸਾਨ, ਕੋਈ ਮਾਲੀ ਨੁਕਸਾਨ। ਅੱਜ ਜਿਹੜਾ ਪੰਜਾਬ ਸਰਕਾਰ ਦਾ ਲੈਵਲ ਆ ਨਫ਼ਰਤ ਦੀ ਭਾਵਨਾ ਦਾ, ਉਹ ਬਹੁਤ ਜ਼ਿਆਦਾ ਜਾ ਚੁੱਕਾ, ਜਿਸ ਕਰਕੇ ਆਪੋਜੀਸ਼ਨ ਵੀ ਕਿਤੇ ਨਾ ਕਿਤੇ ਭੈਭੀਤ ਕੀਤੀ ਜਾਂਦੀ ਹੈ।
ਫਿਰ ਸਰੂ ਕਿਵੇਂ ਜੀ ਪੰਜਾਬ ਦਾ, ਜੇ ਆਪੋਜੀਸ਼ਨ ਹੀ ਡਰ ਗਈ ਤਾਂ ਫਿਰ ਬਣੂ?
ਹੁਣ ਤੁਸੀਂ ਦੱਸੋ ਮੈਨੂੰ ਕਿ ਆਪੋਜੀਸ਼ਨ ਦਾ ਰੋਲ ਤਾਂ ਚਲੋ ਆਪਾਂ ਕਹਿ ਰਹੇ ਹਾਂ ਔਰ ਮੈਂ ਮੰਨ ਵੀ ਰਿਹਾ ਵਾਂ ਔਰ ਮੈਂ ਤੁਹਾਨੂੰ ਦੱਸ ਰਿਹਾ ਕਿ ਕਿਉਂ ਆਪੋਜੀਸ਼ਨ, ਪਰ ਤੁਸੀਂ ਦੱਸੋ ਮੈਨੂੰ ਮੀਡੀਆ ਦਾ ਰੋਲ ਕਿੱਥੇ ਆ? Where is the mainstream media of Punjab? ਇੰਨਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ, ਰੋਜ਼ ਕੁੱਟਮਾਰ, ਲੁੱਟ ਖਸੁੱਟ, ਔਰਤਾਂ ਨਾਲ ਜ਼ਿਆਦਤੀ, ਬਦਲਾਖੋਰੀ ਦੇ ਪਰਚੇ, ਕਤਲੋ ਗਾਰਤ, ਪੁਲਿਸ ਕਸਟਡੀ 'ਚ ਮੌਤ, ਝੂਠੇ ਪੁਲਿਸ ਐਨਕਾਊਂਟਰ, ਕੋਈ ਦਿਖਾ ਰਿਹਾ ਮੇਨ ਸਟ੍ਰੀਮ ਮੀਡੀਆ? ਬੜੇ ਅਫਸੋਸ ਦੀ ਗੱਲ ਆ ਕਿ ਸਾਡਾ ਮੇਨ ਸਟ੍ਰੀਮ ਜਿਹੜਾ ਚੌਥਾ ਪਿਲਰ ਹੈ ਡੈਮੋਕ੍ਰੇਸੀ ਦਾ, ਤਾਂ ਸਾਡਾ ਸੋਸ਼ਲ ਮੀਡੀਆ ਨਾ ਹੁੰਦਾ ਜਾਂ ਇੰਡੀਪੈਂਡੈਂਟ ਮੀਡੀਆ ਜਿੱਦਾਂ ਕਿ ਤੁਸੀਂ ਬੈਠੇ ਹੋ, ਜਿਹੜੇ ਨਹੀਂ ਡਰਦੇ ਘਬਰਾਉਂਦੇ ਸਰਕਾਰਾਂ ਤੋਂ, ਇਹ ਤਾਂ ਸਾਡੀ ਆਵਾਜ਼ ਹੀ ਦੱਬੀ ਜਾਣੀ ਸੀਗੀ। ਔਰ ਇਹ ਬਹੁਤ ਖਤਰੇ ਦੀ ਘੰਟੀ ਆ ਪੰਜਾਬ ਦੀ ਡੈਮੋਕ੍ਰੇਸੀ ਲਈ। ਔਰ ਇੱਕ ਪਾਸੇ ਕੇਜਰੀਵਾਲ ਤੇ ਭਗਵੰਤ ਮਾਨ ਰੋਜ਼ ਦੋ ਗੱਲਾਂ ਤੇ ਕੋਸਦੇ ਨੇ ਬੀਜੇਪੀ, ਮੋਦੀ ਸਰਕਾਰ ਨੂੰ। ਇੱਕ ਕਹਿੰਦੇ ਨੇ ਕਿ ਈਡੀ ਤੇ ਸੀਬੀਆਈ ਦਾ ਦੁਰਉਪਯੋਗ ਬਹੁਤ ਕਰ ਰਹੀ ਹੈ BJP to browbeat its political opponents, ਆਪਣੇ ਵਿਰੋਧੀਆਂ ਨੂੰ ਡਰਾਉਣ ਵਾਸਤੇ ਸੀਬੀਆਈ ਤੇ ਈਡੀ। ਹਾਲਾਂਕਿ aam aadmi party ਦੇ ਲੀਡਰ ਡੇਢ ਡੇਢ ਸਾਲ ਕਰਪਸ਼ਨ ਦੇ ਮੈਟਰਸ ਵਿੱਚ ਅੰਦਰ ਰਹੇ ਨੇ ਔਰ ਸੁਪਰੀਮ ਕੋਰਟ ਤੋਂ ਜਾ ਕੇ ਉਹਨਾਂ ਨੂੰ ਬੇਲਾਂ ਮਿਲੀਆਂ ਨੇ। ਪਰ ਚਲੋ ਇਹ ਫਿਰ ਵੀ ਮੰਨ ਕੇ ਚੱਲੀਏ ਕਿ ਈਡੀ ਤੇ ਸੀਬੀਆਈ ਗਲਤ ਕੰਮ ਕਰ ਰਹੀ, ਕਿਉਂਕਿ ਹੋਰ ਬਹੁਤ ਸਾਰੇ ਪੋਲੀਟੀਕਲ ਲੀਡਰਸ ਨੂੰ ਇਨਵੋਲਵ ਕੀਤਾ। ਤੇ ਕੀ ਕੇਜਰੀਵਾਲ ਤੇ ਭਗਵੰਤ ਮਾਨ ਦੱਸਣਗੇ ਕਿ ਪੰਜਾਬ ਦੇ ਵਿੱਚ ਇਹਨਾਂ ਦੀ ਪੁਲਿਸ ਤੇ ਵਿਜੀਲੈਂਸ ਡਿਪਾਰਟਮੈਂਟ ਉਹ ਆਪਣੇ ਵਿਰੋਧੀਆਂ ਦੇ ਖਿਲਾਫ ਕੀ ਦਹਿਸ਼ਤ ਮਚਾ ਰਹੀ ਹੈ, ਕਿੰਨੇ ਝੂਠੇ ਪਰਚੇ ਦਰਜ ਕੀਤੇ ਨੇ? ਔਰ ਦੂਸਰਾ ਇਹ ਕਹਿੰਦੇ ਨੇ ਕਿ ਬੀਜੇਪੀ ਨੇ ਗੋਦੀ ਮੀਡੀਆ ਬਣਾ ਦਿਆ ਹੈ ਨੈਸ਼ਨਲ ਲੈਵਲ ਕੇ ਉੱਪਰ, ਕਿ ਉਹਨਾਂ ਦੇ ਟੀਵੀ 'ਚ ਹੀ ਬੋਲਦੇ ਨੇ ਆਵਾਜ਼। ਕੀ ਪੰਜਾਬ ਦਾ ਟੀਵੀ ਕੋਈ ਜਿਹੜਾ ਮੇਨ ਸਟ੍ਰੀਮ ਆ ਔਰ ਅਖਬਾਰਾਂ ਜਿਹੜੇ ਪ੍ਰਿੰਟ ਮੀਡੀਆ, ਕੀ ਉਹ ਸੱਚ ਦਿਖਾ ਰਹੇ ਨੇ ਪੰਜਾਬ ਦੇ ਲੋਕਾਂ ਨੂੰ? ਕੀ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਪੁੱਛਦਾ ਕਿ ਜਿਹੜੇ ਇਲਜ਼ਾਮ ਤੁਸੀਂ ਬੀਜੇਪੀ ਤੇ ਲਾਉਨੇ ਕਿ they are misusing ED and CBI and that they have hijacked the media at the national level, ਕੀ ਤੁਸੀਂ ਪੰਜਾਬ ਦੇ ਵਿੱਚ ਮੀਡੀਆ ਹਾਈਜੈਕ ਨਹੀਂ ਕੀਤਾ? ਕੀ ਤੁਸੀਂ ਪੰਜਾਬ ਦੇ ਵਿੱਚ ਪੁਲਿਸ ਦਾ ਤੇ ਵਿਜੀਲੈਂਸ ਦਾ ਦੁਰਉਪਯੋਗ ਨਹੀਂ ਕੀਤਾ। ਆਹ ਸਾਡੇ ਪੰਜਾਬ ਦੇ ਹਾਲਾਤ ਬਣਾ ਕੇ ਰੱਖਦੇ ਨੇ।
Khaira Sahib, being a part of Congress, ਤੁਸੀਂ ਕੀ ਸੋਚਦੇ ਹੋ ਕਿ ਓਪੋਜੀਸ਼ਨ ਦਾ ਰੋਲ ਇੱਥੇ ਕਿਹੋ ਜਿਹਾ ਹੋਣਾ ਚਾਹੀਦਾ ਹੈਗਾ?
ਨਹੀਂ, ਮੈਂ ਆਪਣਾ ਤੁਹਾਨੂੰ ਆਪੋਜੀਸ਼ਨ ਦਾ ਮੈਨੂੰ ਸਵਾਲ ਪੁੱਛਿਆ ਗਿਆ, ਮੈਂ ਤੁਹਾਨੂੰ ਚੰਗੀ ਤਰ੍ਹਾਂ ਦੱਸ ਦਿੱਤਾ ਵਾ ਆਪੋਜੀਸ਼ਨ ਦਾ ਰੋਲ ਹਰ ਇੰਪੋਰਟ। ਹਾਲਾਂਕਿ ਇਹ ਨਹੀਂ ਹੈ ਕਿ ਕਾਂਗਰਸ ਆਪੋਜੀਸ਼ਨ ਦਾ ਰੋਲ ਨਹੀਂ ਅਦਾ ਕਰ ਰਹੀ, ਇਹ ਨਹੀਂ ਮੈਂ ਕਹਿ ਰਿਹਾ। ਸਾਡੇ ਲੀਡਰ ਆਫ ਆਪੋਜੀਸ਼ਨ ਨੇ ਵਿਧਾਨ ਸਭਾ ਜਿੰਨਾ ਟਾਈਮ ਦਿੱਤਾ ਜਾਂਦਾ ਵਾ ਸਪੀਕਰ ਦੇ ਜ਼ਰੀਏ ਔਰ ਆਊਟਸਾਈਡ ਦਾ ਵਿਧਾਨ ਸਭਾ ਜਿੰਨੇ ਹੈਗੇ ਕਰ ਸਕ ਰਹੇ ਹੈ। ਪਰ ਮੈਂ ਸਾਰੀ ਆਪੋਜੀਸ਼ਨ ਨੂੰ ਪੁੱਛ ਰਿਹਾ, ਕਹਿ ਰਿਹਾ, ਕਹਿਣਾ ਚਾਹੁੰਦਾ ਕਿ ਉਹਨਾਂ ਨੂੰ ਦਹਿਸ਼ਤ ਹੀ ਇੰਨੀ ਪਾ ਦਿੱਤੀ ਗਈ ਆ ਪੁਲਿਸ ਮੁਕਾਬਲਿਆਂ, ਪੁਲਿਸ ਝੂਠੇ ਪਰਚਿਆਂ ਦੀ, ਜੇਲ੍ਹਾਂ ਦੀ, ਕਿ ਹਰ ਆਦਮੀ ਦੇ ਘਰ ਪਰਿਵਾਰ ਨੇ, ਬੱਚੇ ਨੇ, ਉਹ ਅਗਲੇ ਘਬਰਾਉਂਦੇ ਨੇ। ਇਸ ਕਰਕੇ ਸਾਰਾ ਇਹ, ਪਰ ਇਹਦੀ ਜ਼ਿੰਮੇਵਾਰੀ ਤਾਂ ਅਲਟੀਮੇਟਲੀ ਸਾਰੀ ਮੌਜੂਦਾ ਸਰਕਾਰ ਤੇ ਐਸਟੈਬਲਿਸ਼ਮੈਂਟ ਦੇ ਹੱਥ ਵਿੱਚ ਜਾਂਦੀ ਹੈ।
ਕੀ ਤੁਸੀਂ all party meeting other than the ruling party ਦੀ ਕੋਈ ਇਹੋ ਜਿਹੇ ਮਾਮਲਿਆਂ ਤੇ ਡਿਮਾਂਡ?
ਦੇਖੋ, I am not in a position ਕਿ ਮੈਂ ਸਾਰੀਆਂ ਪਾਰਟੀਆਂ ਨੂੰ ਇਨਵੋਲਵ, ਆਫ ਕੋਰਸ ਮੈਂ ਆਪਣੀ ਪਾਰਟੀ ਦੇ ਪਲੇਟਫਾਰਮ ਤੇ ਇਹ ਗੱਲਾਂ ਜ਼ਰੂਰ ਰੱਖੂੰਗਾ। ਮੈਂ ਪਹਿਲਾਂ ਵੀ ਰੱਖਦਾ ਰਿਹਾ, ਲੇਕਿਨ ਨੈਕਸਟ ਸਾਡੀ ਜਿਹੜੀ ਮੀਟਿੰਗ ਹੋ, ਮੈਂ ਕਹੂੰਗਾ ਕਿ ਬਹੁਤ ਨੀਚੇ ਤਸ਼ੱਦਦ ਤੇ ਜ਼ਿਆਦਤੀਆਂ ਹੋ ਰਹੀਆਂ ਨੇ and we have to get down to the ground to oppose all these atrocities.